ਆ police ਹਿਰਾਸਤ ਵਿੱਚ ਪੋਲੇ-ਪੋਲੇ ਕਦਮਾਂ ਨਾਲ ਤੁਰਿਆ ਜਾਂਦਾ ਨੌਜਵਾਨ ਕੋਈ ਬਿਮਾਰ ਨਹੀਂ ਹੈ। ਇਸ ਦੀ ਕਰਤੂਤ ਸੁਣ ਕੇ ਤੁਸੀਂ ਵੀ ਪਾਓਗੇ ਲਾਹਣਤਾਂ। police ਦੇ ਦੱਸਣ ਮੁਤਾਬਕ ਗੁਆਂਢ ਵਿੱਚ ਰਹਿਣ ਵਾਲੀ ਕੁੜੀ ਨਾਲ ਇੰਨੀ ਮਾੜੀ ਹਰਕਤ ਕੀਤੀ ਕਿ ਤੁਸੀਂ ਵੀ ਸੁਣ ਕੇ ਰਹਿ ਜਾਓਗੇ ਦੰਗ। ਉੱਦਾਂ ਇਹਨੇ ਕਿੱਥੇ ਹੱਥ ਆਉਣਾ ਸੀ, ਉਹ ਤਾਂ ਭਲਾ ਹੋਵੇ ਸਾਈਬਰ ਸੈੱਲ ਦਾ, ਜਿਹਨੇ ਟੈਕਨੀਕ ਨਾਲ ਕੜੀਆਂ ਜੋੜਦੇ ਹੋਏ ਇਸ ਨੂੰ ਕਾਬੂ ਕੀਤਾ। ਦਰਅਸਲ ਮੋਗਾ ਦਾ ਇਹ ਨੌਜਵਾਨ ਨੇ ਇੱਕ ਸਾਈਬਰ ਸੈੱਲ ਨੂੰ ਸ਼ਿਕਾਇਤ ਦਰਜ ਕਰਾਈ ਕਿ ਇਸ ਨੌਜਵਾਨ ਨੂੰ ਕਾਬੂ ਕੀਤਾ। police ਅਧਿਕਾਰੀ ਨੇ ਦੱਸਿਆ ਕਿ ਇਹ ਨੌਜਵਾਨ ਨੇ ਗੁਆਂਢ 'ਚ ਰਹਿੰਦੀ ਕੁੜੀ ਅਤੇ ਉਸ ਦੇ ਪਰਿਵਾਰ ਦੀਆਂ ਫੋਟੋਆਂ ਇੰਸਟਾਗ੍ਰਾਮ ਤੇ ਵਾਇਰਲ ਕਰ ਦਿੱਤੀਆਂ, ਉੱਪਰੋਂ ਅਸਲੇ ਦੀਆਂ ਧਮਕੀਆਂ ਵੀ ਦਿੰਦਾ ਰਿਹਾ। ਬਾਕੀ ਤੁਸੀਂ ਆਪ ਹੀ ਸੁਣ ਲਓ police ਅਧਿਕਾਰੀ ਦੀ ਜ਼ੁਬਾਨੀ।
ਸਾਈਬਰ ਕ੍ਰਾਈਮ ਮੋਗਾ ਵਿੱਚ ਇੱਕ ਦਰਖਾਸਤ ਮੌਸੂਲ ਹੋਈ ਸੀਗੀ, ਜੋ ਕਿ ਹਰਚਰਨ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਆਨੰਦ ਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ। ਉਹ ਉਸ ਤੋਂ ਬਾਅਦ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ। ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ, ਜਿਹਦੇ ਖਿਲਾਫ ਮੁੜ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈਗੀ, ਕਿਉਂਕਿ ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਰਕੇ ਉਹ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ, ਮੈਂ ਇਹ ਤੁਹਾਡੇ ਦੇ ਕੰਮ ਆਉਣਗੀਆਂ, ਜਿਹਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ। ਪਰਚਾ ਦਰਜ ਕਰਕੇ ਉਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈ।